ਜ਼ਿਲ੍ਹਾ ਪ੍ਰਸ਼ਾਸਨ ਦੀ ਲਾਪਰਵਾਹੀ ਦਾ ਕਾਰਨ ਭੁੱਖ ਪਿਆਸ ਨਾਲ ਮਰ ਰਹੀਆਂ ਗਾਵਾਂ ਦੀ ਸੰਭਾਲ ਦੇ ਲਈ ਧਰਨਾ ਲਗਾਇਆ ਗਿਆ। ਦੱਸ ਦਈਏ ਕਿ ਫਾਇਰ ਬ੍ਰਿਗੇਡ ਚੌਂਕ ਵਿਖੇ ਸੰਸਥਾਵਾਂ ਅਤੇ ਸ਼ਹਿਰ ਵਾਸੀਆਂ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਮ ਤੇ ਮੰਗ ਪੱਤਰ ਭੇਜਿਆ ਗਿਆ, ਜਿਸ ਦੇ ਵਿੱਚ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਨਾਲ ਭੁੱਖ ਪਿਆਸ ਨਾਲ ਮਰ ਰਹੀਆਂ ਗਾਵਾਂ ਦੇ ਬਾਰੇ ਗੱਲ ਕੀਤੀ ਗਈ ਹੈ। ਉੱਥੇ ਹੀ ਇਸ ਧਰਨੇ ਨੂੰ ਸੰਬੋਧਨ ਕਰਦਿਆਂ ਸੰਸਥਾਵਾਂ ਦੇ ਅਧਿਕਾਰੀਆਂ ਨੇ ਕਿਹਾ ਕਿ ਪ੍ਰਸ਼ਾਸਨ ਦੀ ਅਣਗਹਿਲੀ ਦੇ ਕਾਰਨ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਕਰੀਬ 2 ਮਹੀਨਿਆਂ ਦੇ ਵਿੱਚ 500 ਤੋਂ ਵੱਧ ਗਊਆਂ ਭੁੱਖ ਅਤੇ ਪਿਆਸ ਦੇ ਨਾਲ ਮਰ ਚੁੱਕੀਆਂ ਨੇ। ਦੱਸ ਦਈਏ ਕਿ ਜਥੇਬੰਦੀਆਂ ਨੇ ਮੁੱਖ ਮੰਤਰੀ ਤੋਂ ਮੰਗ ਕਰਦਿਆਂ ਕਿਹਾ ਕਿ ਗਊਆਂ ਦੀ ਮੌਤ ਦਾ ਕਾਰਨ ਬਣੇ ਅਧਿਕਾਰੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਗਾਵਾਂ ਦੀ ਪੂਰੀ ਖੁਰਾਕ ਦਾ ਪ੍ਰਬੰਧ ਕਰਦੇ ਹੋਏ ਹਰ ਕੋਨੇ ਤੇ ਸੀਸੀਟੀਵੀ ਕੈਮਰੇ ਲਗਾਏ ਜਾਣ ਤੇ ਯੋਜਨਾਬੱਧ ਤਰੀਕੇ ਦੇ ਨਾਲ ਕੈਮਰੇ ਚਲਾਉਣ ਦੇ ਲਈ ਨੋਡਲ ਅਫਸਰ ਨਿਯੁਕਤ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਰੋਜ਼ ਦੀ ਤਰ੍ਹਾਂ ਹੀ ਅੱਜ ਵੀ ਸਮਾਜ ਸੇਵੀ ਸੰਸਥਾਵਾਂ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਚਾਰਾ ਪਾਉਣ ਗਏ ਤੇ ਗਊਸ਼ਾਲਾ ਦੇ ਅਧਿਕਾਰੀਆਂ ਦੇ ਵੱਲੋਂ ਗਊਸ਼ਾਲਾ ਦੇ ਤਾਲੇ ਲਗਾ ਦਿੱਤੇ ਗਏ ਤੇ ਇਸ ਰੋਸ ਦੇ ਵਿੱਚ ਅੱਜ ਸੰਸਥਾਵਾਂ ਨੇ ਬਠਿੰਡਾ ਦੇ ਅੰਮ੍ਰਿਤਸਰ ਨੈਸ਼ਨਲ ਹਾਈਵੇ ਜਾਮ ਕੀਤੇ ਨੇ। ਜ਼ਿਕਰਯੋਗ ਹੈ ਕਿ ਇਹਨਾਂ ਧਰਨਾਕਾਰੀਆਂ ਨੇ ਕਿਹਾ, ਜੇਕਰ ਉਹਨਾਂ ਦੀ ਸੁਣਵਾਈ ਨਾ ਹੋਈ ਤਾਂ ਇਹ ਜਾਮ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਇਹਨਾਂ ਤਸਵੀਰਾਂ ਦੇ ਵਿੱਚ ਸਾਰੀਆਂ ਸਮਾਜ ਸੇਵੀਆਂ ਸੰਸਥਾਵਾਂ ਧੁੱਪੇ ਬਹਿ ਕੇ ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ ਦੇ ਨਾਅਰੇਬਾਜ਼ੀ ਕਰਦੀਆਂ ਨਜ਼ਰ ਆ ਰਹੀਆਂ ਨੇ।
ਕੀ ਨਾਮ ਹੈ ਜੀ ਤੇ ਅੱਜ ਧਰਨੇ ਤੇ ਕਿਉਂ ਬੈਠੇ?
ਮੇਰਾ ਨਾਮ ਰੋਹਿਤ ਗਰਗ ਹੈ ਜੀ। ਅੱਜ ਧਰਨੇ ਤੇ ਬੈਠਣ ਦਾ ਜੋ ਮਕਸਦ ਹੈਗਾ, ਉਹ ਹੈਗਾ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਹੋ ਰਿਹਾ ਗਊਆਂ ਦਾ ਕਤਲ।
ਐਂਬੂਲੈਂਸ ਲਾ ਦਿਓ, ਟੂ ਵੀਲਰ ਲਾ ਦਿਓ, ਕਾਰਾਂ ਲਾ ਦਿਓ।
ਬਠਿੰਡਾ ਪ੍ਰਸ਼ਾਸਨ ਅਵਾਰਾ ਗਊਆਂ ਨੂੰ, ਗੋਵੰਸ਼ ਨੂੰ ਇੱਥੋਂ ਚੱਕ ਕੇ ਹਰਰਾਏਪੁਰ ਗਊਸ਼ਾਲਾ ਭੇਜ ਰਿਹਾ ਹੈ। ਉਹ ਅੱਡੀ ਰਿਮੋਟ ਲੋਕੇਸ਼ਨ ਤੇ ਅੱਡੀ ਦੂਰ ਹੈ ਵੀ ਉੱਥੇ ਕੋਈ ਨਹੀਂ ਦੇਖ ਰਿਹਾ। ਇੱਕ ਚਾਰ ਦੀਵਾਰੀ ਦੇ ਵਿੱਚ ਕੈਦ ਕਰਕੇ ਉਹਨਾਂ ਨੂੰ ਕਾਲੇ ਪਾਣੀ ਦੀ ਸਜ਼ਾ ਦੇ ਕੇ ਉਹਨਾਂ ਨੂੰ ਉੱਥੇ ਕਤਲ ਕੀਤਾ ਜਾ ਰਿਹਾ ਜੀ। ਭੁੱਖੀ ਪਿਆਸੀ ਗਊਵੰਸ਼ ਨੂੰ ਉੱਥੇ ਮਾਰਿਆ ਜਾ ਰਿਹਾ ਹੈ ਜੀ। ਜਿਹੜਾ ਉਹਦਾ ਰੁਪਈਆ ਹੈਗਾ ਜੀ, ਜੋ ਕਾਊ ਸੈਸ ਦੇ ਨਾਮ ਤੇ ਸਾਰੇ ਸ਼ਹਿਰ ਵਾਸੀ ਆਪਾਂ ਦਿੰਨੇ ਹੈਗੇ ਆ ਜੀ, ਉਹ ਰੁਪਈਆ ਜਿਹੜਾ ਹੈਗਾ ਪ੍ਰਸ਼ਾਸਨ ਉਹਨਾਂ ਨਾਲ ਮਿਲ ਕੇ ਆਪਦੀਆਂ ਜੇਬਾਂ 'ਚ ਪਾ ਰਿਹਾ ਜੀ ਤੇ ਗਊਆਂ ਦਾ ਕਤਲ ਹੋ ਰਿਹਾ ਜੀ। ਉਸ ਦੇ ਖਿਲਾਫ ਅੱਜ ਇਹ ਧਰਨਾ ਲੱਗਿਆ ਹੈਗਾ ਜੀ। ਅੱਜ ਉਸ ਚੀਜ਼ ਨੂੰ ਹੋਰ ਉਹਨਾਂ ਨੇ ਚੰਗਾਰੀ ਪਾਈ ਹੈ ਜੀ ਵੀ ਜਿਹੜੇ ਗਊ ਸੇਵਕ ਸਵੇਰੇ ਜਾ ਕੇ ਉੱਥੇ ਆਪਦੀ ਜੇਬਾਂ 'ਚੋਂ ਪੈਸੇ ਲਾ ਕੇ ਉੱਥੇ ਹਰਾ ਚਾਰਾ ਪਾਉਂਦੇ ਸੀ, ਅੱਜ ਉਹਨਾਂ ਨੇ ਉਹਨਾਂ ਨੂੰ ਵੀ ਰੋਕਤਾ ਜੀ। ਉੱਥੇ ਗੇਟ ਨੂੰ ਜਿੰਦਾ ਲਾਤਾ ਜੀ। ਉਹ ਕਹਿੰਦੇ ਵੀ ਤੁਸੀਂ ਸਾਡੇ ਖਿਲਾਫ ਜਿਹੜਾ ਕੰਮ ਕਰਦੇ ਹੋ, ਜਿਹੜੇ ਧਰਨੇ ਲਾਉਂਦੇ ਹੋ ਇੱਥੇ, ਇਹ ਨਹੀਂ ਚੱਲੂਗਾ। ਜਦੋਂ ਕੋਈ ਨਹੀਂ ਬੋਲਦਾ ਤਾਂ ਤੁਸੀਂ ਕਿਉਂ ਬੋਲਦੇ ਹੋ? ਤੇ ਅੱਜ ਉਸ ਕਰਕੇ ਉਹਨਾਂ ਨੇ ਗੇਟ ਨੂੰ ਵੀ ਜਿੰਦਾ ਲਾਤਾ, ਜਿਹਦੇ ਕਰਕੇ ਜਿੰਨੇ ਸਮਾਜ ਸੇਵੀ ਸਵੇਰੇ ਉੱਥੇ ਸੇਵਾ ਤੇ ਜਾਂਦੇ ਸੀ, ਉਹ ਸਾਰਿਆਂ ਨੇ ਇੱਥੇ ਧਰਨਾ ਲਾਇਆ ਜੀ।
ਕੋਈ ਆਇਆ ਨਹੀਂਗਾ ਪ੍ਰਸ਼ਾਸਨ ਦਾ ਬੰਦਾ? ਕਿੰਨੀ ਦੇਰ ਤੋਂ ਬੈਠੇ ਹੋ ਤੁਸੀਂ ਇੱਥੇ?
ਸਾਨੂੰ ਇੱਥੇ ਬੈਠਣ ਨੂੰ ਕਰੀਬ ਅੱਧਾ ਘੰਟਾ ਹੋ ਗਿਆ ਜੀ। ਪ੍ਰਸ਼ਾਸਨ ਦਾ ਹਾਲੇ ਤੱਕ ਕੋਈ, ਪ੍ਰਸ਼ਾਸਨ ਕਿਉਂ ਆਊਗਾ ਜੀ? ਪ੍ਰਸ਼ਾਸਨ ਨੂੰ ਲੋੜ ਹੀ ਨਹੀਂ ਹੈਗੀ ਜੀ। ਪ੍ਰਸ਼ਾਸਨ ਦਾ ਇਹਦੇ ਵਿੱਚ ਰਲਿਆ ਹੋਇਆ ਜੀ। ਪ੍ਰਸ਼ਾਸਨ ਦੇ ਖਿਲਾਫ ਹੈ ਧਰਨਾ ਜੀ।
ਨਹੀਂ, ਕੋਈ ਬੰਦਾ ਨਹੀਂ ਆਇਆਗਾ ਵੀ ਧਰਨੇ ਵਾਸਤੇ?
ਨਹੀਂ ਜੀ, ਨਹੀਂ ਨਹੀਂ। ਪ੍ਰਸ਼ਾਸਨ ਨੂੰ ਅਸੀਂ ਬਹੁਤ ਦਫਾ ਜੀ, ਬਹੁਤ ਮਿੰਨਤਾਂ ਕਰ ਚੁੱਕੇ ਹਾਂ, ਡੀਸੀ ਸਾਹਿਬ ਦੀਆਂ ਵੀ, ADC D madam ਦੀਆਂ ਵੀ, ਪਰ ਉਹਨਾਂ ਨੂੰ ਕੋਈ ਅਸਰ ਨਹੀਂ ਜੀ, ਉਹਨਾਂ ਤੇ ਕੋਈ ਵੀ ਅਸਰ ਨਹੀਂ। ਜਦੋਂ ਜਾਂਦੇ ਆ, ਉਹ ਚਾਹ ਦੇ ਕੱਪ ਮੰਗਾ ਲੈਂਦੇ ਆ, ਇਹ ਤੋਂ ਇਲਾਵਾ ਉਹਨਾਂ ਨੂੰ ਕੋਈ ਕੰਮ ਨਹੀਂ। ਇਹਦੇ ਤੇ ਕੀ ਹੋਣਾ ਚਾਹੀਦਾ ਹੈ, ਕੀ ਕਮੇਟੀ ਬਣਨੀ ਚਾਹੀਦੀ ਹੈ, ਸਾਰੇ ਸੁਝਾਅ ਅਸੀਂ ਉਹਨਾਂ ਨੂੰ ਦੇ ਚੁੱਕੇ ਹਾਂ। ਕੱਲੀ ਕੱਲੀ ਚੀਜ਼ ਅਸੀਂ ਉਹਨਾਂ ਨਾਲ ਮਦਦ ਕਰਨ ਨੂੰ ਤਿਆਰ ਹੈ, ਪਰ ਉਹ ਇਹਦੇ ਵਿੱਚ ਕਿਉਂਕਿ ਰਲੇ ਹੋਏ ਆ, ਇਸ ਕਰਕੇ ਉਹ ਕੁਝ ਵੀ ਕਰਨਾ ਨਹੀਂ ਚਾਹੁੰਦੇ ਜੀ।
ਕਾਰਨ ਕੀ ਲੱਗਦਾ ਜੀ, ਤਾਲਾ ਕਿਸ ਕਿਸ ਵਜ੍ਹਾ ਲਾਇਆ ਗਿਆ?
ਕਾਰਨ ਚੋਰ ਬਜ਼ਾਰੀ ਹੈ ਜੀ, ਹੋਰ ਕੀ ਕਾਰਨ ਹੋਣਾ ਜੀ? ਸਿੱਧਾ ਸਿੱਧਾ ਹੈਗਾ ਵੀ ਉੱਥੇ ਇੱਕ ਗਊ ਦੇ ਮਤਲਬ ਜਿਹੜੀ ਡਾਈਟ ਮਨੀ ਹੈ, ਉਹ 30 ਰੁਪਏ ਇੱਕ ਗਊ ਦੀ ਉਹ ਦਿੱਤੀ ਜਾ ਰਹੀ ਹੈ ਜੀ, ਤੇ ਉੱਥੇ ਕਰੀਬਨ 1000 ਦੇ ਕਰੀਬ ਗਊ ਹੈ ਜੀ।
ਤੁਸੀਂ ਰੂਟੀਨ
30,000 ਰੁਪਏ ਇੱਕ ਦਿਨ ਦਾ ਜੀ, ਕਰੀਬਨ 9 ਤੋਂ 10 ਲੱਖ ਰੁਪਏ ਇੱਕ ਮਹੀਨੇ ਦਾ ਦੇ ਰਹੇ ਹੈ ਜੀ। ਜਦੋਂ ਉੱਥੇ ਚਵੰਨੀ ਦਾ ਹਰਾ ਚਾਰਾ ਪਾਣਾ ਵੀ ਨਹੀਂ, ਆਹੀ ਕਾਰਨ ਹੈ ਜੀ। 9-10 ਲੱਖ ਰੁਪਏ ਮਹੀਨਾ ਇਹਦੇ ਵਿੱਚ ਜੋ ਹੈ ਇਨਵੋਲਵ ਹੈ ਜੀ, ਜਿਹਦੇ 'ਚ ਪ੍ਰਸ਼ਾਸਨ ਦੇ ਇਹ ਮਿਲੀ ਭੁਗਤ ਨਾਲ ਉਹ ਕੰਮ ਕਰੀ ਜਾਂਦੇ ਆ ਜੀ।
ਇੰਨਾ ਇੰਨਾ ਟੈਕਸ ਲਿੱਤਾ ਜਾਂਦਾ ਗਊਆਂ ਦਾ, ਤੇ ਆਪਣੇ ਨਗਰ ਨਿਗਮ ਦੇ ਅਧਿਕਾਰੀ ਜਾਂ ਗਊਸ਼ਾਲਾ ਦੇ ਇੱਥੋਂ ਦੇ ਬਠਿੰਡੇ ਦੀ ਗੱਲ ਕਰੀਏ, ਉਹ ਆਏ ਨਹੀਂ ਇੱਥੇ ਤੁਹਾਡੇ ਸਾਥ ਲੈਣ ਆਏ?
ਨਹੀਂ ਜੀ, ਨਹੀਂ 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 ਨਹੀਂ, ਇਹ ਤੇ ਕੋਈ ਸਾਥ ਨਹੀਂ ਦੇਣ ਆਇਆ ਜੀ। ਨਗਰ ਨਿਗਮ ਉੱਥੋਂ ਚੈੱਕ ਇਸ਼ੂ ਕਰਦਾ ਹੈਗਾ, ਉਹ ਘੁੰਮਦਾ ਘੁਮਾਉਂਦਾ ਉਹਨਾਂ ਦੀ ਜੇਬ 'ਚ ਪੈਂਦਾ ਹੈਗਾ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜੋ ਮਹਿਕਮੇ ਦੀਆਂ ਸੈਟਿੰਗਾਂ ਹੁੰਦੀਆਂ, ਉਸ ਸੈਟਿੰਗਾਂ ਦੇ ਤਹਿਤ ਹੀ ਇਹ ਗਊਸ਼ਾਲਾ ਚਲਾਉਣਾ ਚਾਹ ਰਿਹਾ ਹੈ। ਪਰ ਇਹ ਸੈਟਿੰਗਾਂ ਜੀ ਬਾਕੀ ਪ੍ਰੋਜੈਕਟਾਂ 'ਚ ਚੱਲਦੀਆਂ ਹੋਣੀਆਂ, ਇਹ ਗਊਸ਼ਾਲਾ 'ਚ ਨਹੀਂ ਚੱਲਣੀਆਂ ਜੀ। ਜੋ ਗਊਆਂ ਦੇ ਕਾਤਲ ਹੈ ਜੀ, ਉਹਨਾਂ ਨੂੰ ਅਸੀਂ ਸਜ਼ਾ ਦਵਾ ਕੇ ਹਟਾਂਗੇ ਜੀ, ਉਹ ਹਟਦੇ ਨਹੀਂ ਅਸੀਂ।
ਧਰਨਾ ਐਵੇਂ ਹੀ ਜਾਰੀ ਰਹੂ?
ਧਰਨਾ ਵੀ ਜਾਰੀ ਰਹੂਗਾ ਜੀ। ਬਾਕੀ ਜਿਵੇਂ ਸਾਰੇ ਸਾਡੇ ਸਮਾਜ ਸੇਵੀ ਹੈ ਤੇ ਕਾਲ ਦਿੱਤੀ ਹੋਈ ਹੈ ਜੀ, ਸਾਰੇ ਪਹੁੰਚ ਰਹੇ ਹੈ। ਜਿਵੇਂ ਸਾਰਾ ਸਾਂਝਾ ਡਿਸਾਈਡ ਹੋਊਗਾ, ਜੋ ਅਗਲਾ ਐਕਸ਼ਨ ਪਲਾਨ ਹੋਊਗਾ ਜੀ, ਤੁਹਾਨੂੰ ਸਾਰਿਆਂ ਨਾਲ ਸਾਂਝਾ ਕੀਤਾ ਜਾਊਗਾ ਜੀ।
ਠੀਕ ਹੈ ਜੀ। ਪ੍ਰਧਾਨ ਜੀ, ਅੱਜ ਕਿਉਂ ਬਹਿਣਾ ਪਿਆ?
ਦੇਖੋ, ਸਾਰਿਆਂ ਨੂੰ ਪਤਾ ਹੈਗਾ।
ਇਲੈਕਸ਼ਨਾਂ ਦੇ ਟਾਈਮ ਚੱਲ ਰਹੇ ਨੇਗੇ, ਤੁਸੀਂ ਸੜਕਾਂ ਤੇ ਬੈਠੇ ਹੋ, ਕਾਰਨ ਕੀ ਹੈਗਾ ਜੀ?
ਦੇਖੋ ਜੀ, ਸਵੇਰੇ ਬਠਿੰਡੇ ਦੇ ਗੋਨਿਆਣੇ ਦੇ ਆਸ-ਪਾਸ ਦੇ ਲੋਕ ਡੇਲੀ ਸੇਵਾ ਕਰਨ ਵਾਸਤੇ ਹਰਰਾਏਪੁਰ ਗਊਸ਼ਾਲਾ ਦੇ ਵਿੱਚ ਜਾਂਦੇ ਆ, ਕਿਉਂਕਿ ਉੱਥੇ ਗੋਵੰਸ਼ ਨੂੰ ਪ੍ਰੋਪਰ ਡਾਈਟ ਨਾ ਮਿਲਣ ਕਰਕੇ ਉਹਨਾਂ ਦੀ ਉੱਥੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਮੌਤ ਹੋ ਰਹੀ ਸੀਗੀ। ਪਿਛਲੇ 4 ਮਹੀਨਿਆਂ ਤੋਂ ਲਗਾਤਾਰ ਸੇਵਾਦਾਰ ਜਾ ਰਹੇ ਹੈ। ਹੁਣ ਐਸੀ ਚੀਜ਼ ਨੂੰ ਲੈ ਕੇ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ 2 ਦਿਨ ਪਹਿਲਾਂ ਸਾਰੀਆਂ ਸੰਸਥਾਵਾਂ ਨੇ ਬਠਿੰਡੇ ਦੇ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ। ਤੇ ਅੱਜ ਜਦੋਂ ਰੋਜ਼ਾਨਾ ਵਾਂਗੂ ਹਰੇ ਦੀ ਟਰਾਲੀਆਂ ਲੈ ਕੇ ਅੱਜ ਸੇਵਾਦਾਰ ਉੱਥੇ ਪਹੁੰਚੇ ਤਾਂ ਗਊਸ਼ਾਲਾ ਦੇ ਜਿਹੜੇ ਪ੍ਰਾਈਵੇਟ ਠੇਕੇਦਾਰ ਦੇ ਮੁਲਾਜ਼ਮ ਹੈ, ਉਹਨਾਂ ਨੇ ਜਿਹੜਾ ਮੇਨ ਗੇਟ ਹੈ ਗਊਸ਼ਾਲਾ ਦਾ ਉਹ ਬੰਦ ਕਰਤਾ।
ਮਣੀ ਮਣੀ
ਇਹ ਅਸੀਂ ਪ੍ਰਸ਼ਾਸਨ ਦੇ ਵੀ ਨਿਗਾਹ ਦੇ ਵਿੱਚ ਲੈ ਕੇ ਆਏ, ਉੱਥੇ ਕਾਫੀ ਦੇਰ ਵੇਟ ਕੀਤਾ, ਲੇਕਿਨ ਪ੍ਰਸ਼ਾਸਨ ਵੀ ਉਹਦਾ ਗੇਟ ਖੋਲ੍ਹਣ ਦੇ ਵਿੱਚ ਨਾਕਾਮ ਰਿਹਾ, ਜਿਹਦੇ ਰੋਸ ਸਰੂਪ ਜਿਹੜਾ ਹੈਗਾ ਉਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਅੱਜ ਤਿੰਨ ਕੋਣੀ ਚੌਂਕ ਤੇ ਧਰਨਾ ਲਾਇਆ ਜਾ ਰਿਹਾ ਸਾਰੇ ਲੋਕਾਂ ਵੱਲੋਂ।
ਅੰਨੇ ਤਾਂ ਬੰਦੇ ਹੀ ਹੈਗੇ ਆਪਣੇ ਯਾਰ।
ਕਾਰਨ ਕਿਉਂ ਲੱਗਦਾ ਹੈਗਾ?
ਇਧਰੋਂ ਵੀ ਪੰਜ ਚਾਰ ਬੰਦੇ ਉਧਰ ਜਾ ਵੜਦੇ ਯਾਰ।
ਇਹ ਗੁੰਡਾਗਰਦੀ ਹੋ ਰਹੀ ਹੈ ਜੀ। ਦੇਖੋ, ਉੱਥੇ ਜਿਹੜੀ ਡਾਈਟ ਮਨੀ ਹੈ ਪ੍ਰੋਪਰ ਉਹੀ ਨਹੀਂ ਪਹੁੰਚ ਪਾ ਰਹੀ ਗੀ। ਉਹਦੇ ਖਿਲਾਫ ਸਾਡੀ ਮੰਗ ਸੀਗੀ ਵੀ ਡਾਈਟ ਮਨੀ ਉੱਥੇ ਪ੍ਰੋਪਰ ਪਹੁੰਚਾਈ ਜਾਵੇ, ਜਿਹੜੇ ਉੱਥੇ ਬੇਜ਼ੁਬਾਨਾਂ ਦੀ ਡੈਥ ਹੋ ਰਹੀ ਹੈ ਬਿਨਾਂ ਹਰੇ ਚਾਰੇ ਤੋਂ, ਉਹ ਬੰਦ ਹੋਵੇ। ਤੇ ਬਸ ਤੁਸੀਂ ਦੇਖੋ ਵੀ ਉਸੇ ਕਰਕੇ ਹੀ ਉਹਨਾਂ ਨੇ ਅੱਜ ਗੁੱਸੇ ਦੇ ਵਿੱਚ ਗੇਟ ਬੰਦ ਕਰਤਾ ਤੇ ਸਾਡੇ ਤੇ ਝੂਠੇ ਇਲਜ਼ਾਮ ਲਗਾ ਰਹੇ ਹੈ ਵੀ ਇਹ ਜਿਹੜੇ ਬੰਦੇ ਹੈ ਇਹ ਲੜਾਈ ਕਰਦੇ, ਅੰਦਰ ਆ ਕੇ ਗਾਲਾਂ ਕੱਢਦੇ ਹੈ, ਜਦੋਂ ਕਿ ਸਾਰੇ ਵਪਾਰੀ ਬੰਦੇ ਆ ਜੀ, ਸਾਰੇ ਕੋਈ ਜੌਬ ਤੇ ਲੱਗਿਆ ਹੋਇਆ ਹੈ, ਹਰ ਇੱਕ ਨੇ ਆਪਦਾ ਕੰਮ ਧੰਦਾ ਛੱਡ ਕੇ ਉਹਦੀ ਸੇਵਾ ਕਰਨ ਵਾਸਤੇ ਜਾਂਦੇ ਆ।
ਨਾ ਨਾ, ਪੱਕਾ ਹੱਲ, ਪੱਕਾ ਹੱਲ। ਬਿਲਕੁਲ, ਹਾਂਜੀ ਹਾਂਜੀ ਬਿਲਕੁਲ, ਮੰਗਵਾ ਲੈਣੇ ਆਪਾਂ। ਟੈਂਟ ਵਾਲਿਆਂ ਨੂੰ ਕਹਿੰਦੇ ਨੇ ਭੇਜ ਦਿੰਦੇ ਹੋ।
ਇਹ ਕੋਈ ਲੜਾਈ ਕਰਨ ਵਾਲੇ ਕੋਈ ਗੁੰਡੇ ਥੋੜ੍ਹਾ ਹੀ।
ਪਤਾ ਹੋਊਗਾ ਵੀ ਹਰਰਾਏਪੁਰ ਗਊਸ਼ਾਲਾ ਦਾ ਬਹੁਤ ਮੰਦਾ ਹਾਲ ਚੱਲ ਰਿਹਾ ਹੈਗਾ। ਜਿਹੜੀਆਂ ਸੰਸਥਾਵਾਂ ਹੈਗੀਆਂ, ਉਹ ਆਪਦੇ ਲੈਵਲ ਦੇ ਉੱਤੇ ਹਰਾ ਚਾਰਾ ਉੱਥੇ ਲੈ ਕੇ ਜਾ ਰਹੀਆਂ ਤੇ ਇਹਨਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਸੀ ਵੱਡੇ ਲੈਵਲ ਦੇ ਉੱਤੇ, ਜਿਸ ਦੇ ਚੱਲਦੇ ਅੱਜ ਉਹਨਾਂ ਨੇ ਗਊਸ਼ਾਲਾ ਦਾ ਗੇਟ ਹੀ ਨਹੀਂ ਖੋਲ੍ਹਿਆ। ਹਰੇ ਚਾਰੇ ਦੀ ਟਰਾਲੀ ਉੱਥੋਂ ਦੀ ਸਾਨੂੰ ਵਾਪਸੀ ਲੈ ਕੇ ਆਣੀ ਪਈ ਮਜਬੂਰੀ ਦੇ ਵਿੱਚ। ਮਤਲਬ ਅਸੀਂ ਉੱਥੇ ਪ੍ਰਸ਼ਾਸਨ ਨੂੰ ਵੀ ਕਾਲ ਕੀਤੀ ਸਾਡੇ ਬੰਦਿਆਂ ਨੇ ਵੀ ਗੇਟ ਖੁਲਵਾ ਦਿਓ ਜੀ, ਅਸੀਂ ਗਊਆਂ ਨੂੰ ਹਰਾ ਚਾਰਾ ਪਾਣਾ ਹੈਗਾ, ਲੇਕਿਨ ਪ੍ਰਸ਼ਾਸਨ ਇਹਦੇ ਵਿੱਚ ਨਾਕਾਮ ਰਿਹਾ। ਮਤਲਬ ਹੁਣ ਉਹ ਸਿੱਧੀ ਗੁੰਡਾਗਰਦੀ ਤੇ ਉਤਰਿਆ ਹੈ ਜੀ, ਜਿਹੜਾ ਕੋਈ ਪ੍ਰਾਈਵੇਟ ਕਿਸੇ ਨੂੰ ਠੇਕਾ ਦਿੱਤਾ ਹੋਇਆ ਹੈਗਾ ਪ੍ਰਸ਼ਾਸਨ ਵੱਲੋਂ।
ਕਾਰਨ ਕੀ ਲੱਗਦਾ ਜੀ, ਕੀ ਇਹਦੇ ਪਿੱਛੇ ਕੀ ਤੁਹਾਨੂੰ ਕੀ ਲੱਗਦਾ?
ਜੀ ਦੇਖੋ, ਸ਼ਹਿਰ ਤੋਂ ਇੰਨੀ ਦੂਰ ਗਊਸ਼ਾਲਾ ਹੈਗੀ ਹੈ, ਆਮ ਬੰਦਾ ਉੱਥੇ ਪਹੁੰਚ ਨਹੀਂ ਸਕਦਾ। ਬਿਨਾਂ ਉੱਥੇ ਹਰੇ ਚਾਰੇ ਦੇ ਪਸ਼ੂਆਂ ਦੀ ਉੱਥੇ ਬੇਜ਼ੁਬਾਨਾਂ ਦੀ ਡੈਥ ਹੋਈ ਜਾਂਦੀ ਹੈ। ਉਹ ਇਹਨਾਂ ਦੀ ਸਰਕਾਰੀ ਜਿਹੜੇ ਪੋਸਟਮਾਰਟਮ ਹੋਇਆ ਸੀ, ਰਿਪੋਰਟ ਹੋਈ ਸੀ, ਉਹਦੇ ਵਿੱਚ ਮੈਂਸ਼ਨ ਹੈ ਇਹਦੀਆਂ ਗੱਲਾਂ ਵੀ ਡਾਈਟ ਮਨੀ ਦੀ ਘਾਟ ਹੋਣ ਕਰਕੇ ਉੱਥੇ ਗੋਵੰਸ਼ ਦੀ ਡੈਥ ਹੋ ਰਹੀ ਹੈ। ਹੁਣ ਜਨਵਰੀ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਵੀ ਉੱਥੇ 525 ਦੇ ਕਰੀਬ ਡੈਥ ਜਿਹੜੀ ਗੋਵੰਸ਼ ਦੀ ਡੈਥ ਹੋ ਗਈ। ਜਿਹੜੇ ਬਠਿੰਡੇ ਦੀਆਂ ਸੜਕਾਂ ਦੇ ਉੱਤੇ ਗੋਵੰਸ਼ ਸੜਕਾਂ ਦੇ ਉੱਤੇ ਬੇਸਹਾਰਾ ਘੁੰਮਦਾ ਹੈ, ਇਹਨਾਂ ਨੂੰ ਫੜ ਫੜ ਕੇ ਉਸ ਗਊਸ਼ਾਲਾ ਦੇ ਛੱਡਿਆ ਜਾਂਦਾ ਹੈ, ਜਿੱਥੇ ਉਹ ਭੁੱਖੇ ਭਾਣੇ ਵਿਚਾਰੇ ਮਰ ਜਾਂਦੇ ਹੈਗੇ ਆ।
ਤੁਹਾਡੀ ਮੰਗ ਕੀ ਹੈ, ਸਾਨੂੰ ਇਹ ਨਹੀਂ ਪਤਾ ਹੈਗਾ। ਤੁਸੀਂ ਡੀਸੀ ਦਫ਼ਤਰ ਨਾਲ ਤੁਹਾਨੂੰ ਕੋਈ ਪ੍ਰੋਬਲਮ ਆ?
ਨਹੀਂ, ਡੀਸੀ ਦਫ਼ਤਰ ਨਹੀਂ ਜੀ, ਉੱਥੇ ਅੱਜ ਗੇਟ ਗਊਸ਼ਾਲਾ ਗਏ ਸੀ ਸਾਡੇ ਗਊ ਭਗਤ ਹਰਾ ਪਾਉਣ ਵਾਸਤੇ ਤੇ ਕਿਸੇ ਨੇ ਉੱਥੇ ਗੇਟ ਨਹੀਂ ਖੋਲ੍ਹਿਆ, ਜਿੰਦੇ ਲਾ ਲਏ। ਕੁਛ ਚੱਕਣ ਲਈ ਗਏ ਸੀ, ਸੇਵਾ ਕਰਨ ਗਏ ਸੀ, 2 ਮਹੀਨੇ ਤੋਂ 2.5 ਮਹੀਨੇ ਤੋਂ ਲਗਾਤਾਰ ਜਾ ਰਹੇ ਨੇ ਜੀ।
ਤੇ ਠੇਕੇਦਾਰਾਂ ਨਾਲ ਸਮੱਸਿਆ ਹੈ, ਠੇਕੇਦਾਰਾਂ ਨੂੰ ਬੁਲਾ ਲੈਂਦੇ ਹਾਂ, ਬਹਿ ਕੇ ਆਪਾਂ ਮਸਲਾ ਹੱਲ ਕਰਾ ਦਿੰਦੇ ਹਾਂ।
ਉਹਨਾਂ ਨਾਲ ਤੁਸੀਂ ਗੱਲ ਕਰੋ ਵੀ ਜਿੰਦਾ ਕਿਉਂ ਲਾਇਆ ਜੀ ਇਸ ਚੀਜ਼ ਦਾ। ਉਹ ਇੱਥੋਂ ਉੱਥੇ ਕੁਛ ਚੱਕਣ ਲਈ ਗਏ ਸੀ, ਸੇਵਾ ਕਰਨ ਗਏ ਸੀ।
ਅਸੀਂ ਬੁਲਾ ਲੈਂਦੇ ਹਾਂ, ਫਿਰ ਇਹ ਤਾਂ ਹੱਲ ਨਹੀਂ ਨਾ ਹੁੰਦਾ। ਆਹ ਕੋਈ ਹੱਲ ਨਹੀਂ ਨਾ।
ਅੱਗੇ ਆ ਜਾਓ, ਅੱਗੇ ਆਏ
ਮਾਈਕ ਫੜਾਓ ਨਾ ਸਾਹਿਬ ਨੂੰ, ਸਾਹਿਬ ਨੂੰ ਮਾਈਕ ਦੇ ਦਿਓ।
ਉੱਥੇ ਜੀ, ਉੱਥੇ
ਉਹ ਬੈਠੋ ਸਾਰੇ ਯਾਰ, ਅਲਾਉ ਕਰੋ, ਸਾਰੇ ਬੈਠੋ,
ਉੱਥੇ ਜੀ ਸਾਡੇ ਬੰਦੇ ਸੇਵਾ ਕਰਨ ਹੀ ਗਏ ਸੀ ਜੀ, ਕੁਛ ਚੱਕਰ ਨਹੀਂ ਗਏ ਸੀ ਉੱਥੇ, ਕੁਛ ਲਾਉਣ ਗਏ ਸੀ। 20-30 ਹਜ਼ਾਰ ਰੁਪਏ ਡੇਲੀ ਦਾ ਖਰਚਾ ਹੈ ਜੀ ਉੱਥੇ ਗਊਸ਼ਾਲਾ 'ਚ।
ਸਾਰੇ ਬੈਠੋ ਜੀ ਪਹਿਲਾਂ।
ਉਹ ਬਾਬਾ ਦਾ ਕੁਛ ਪਾਉਂਦਾ ਨਹੀਂ। 537 ਗਊਆਂ ਮਰ ਗਈਆਂ 2 ਮਹੀਨਿਆਂ ਦੇ ਵਿੱਚ, ਕੋਈ ਪਰਚਾ ਨਹੀਂ ਦਰਜ ਹੋਇਆ, ਕੋਈ ਹੋਰ ਨਹੀਂ ਹੋਇਆ। ਉੱਥੇ ਕੀ ਇਨਕੁਆਰੀ ਹੋ ਰਹੀ ਹੈ ਜੀ?
ਅਸੀਂ ਬੁਲਾ ਲੈਂਦੇ ਹਾਂ ਉਹਨੂੰ।
ਅਸੀਂ ਸ਼ਨੀਵਾਰ ਨੂੰ ਸ਼ਾਂਤਮਈ।
ਇੱਕ ਮਿੰਟ, ਜਦ ਉਹਦਾ ਇਹੀ ਹੱਲ ਆ ਨਾ ਵੀ ਉਹਨੂੰ ਬੁਲਾ ਲੈਂਦੇ ਹਾਂ, ਅਸੀਂ ਬੁਲਾ ਕੇ ਉਹਨੂੰ ਪੁੱਛ ਲੈਂਦੇ ਹਾਂ ਵੀ ਕਿਉਂ ਤੂੰ ਐਂ ਕਰ ਰਿਹਾ, ਤੁਹਾਡਾ ਹੱਲ ਕਰਾ ਦਿੰਦੇ ਹਾਂ।
ਖੜ ਜਾਓ,
ਕੁਲਦੀਪ ਸਰ, ਗੱਲ ਇਸ ਤਰ੍ਹਾਂ ਹੈ ਜੀ, ਇਹ ਮਸਲਾ ਇਹ ਹਰਰਾਏਪੁਰ ਗਊਸ਼ਾਲਾ ਦਾ ਹੈ ਜੀ। ਇੱਥੇ ਪਿਛਲੇ ਕਈ ਮਹੀਨਿਆਂ ਤੋਂ ਪ੍ਰਸ਼ਾਸਨ ਨੇ ਇੱਕ ਪ੍ਰਾਈਵੇਟ, ਸਾਰੇ ਆਪਣੇ ਬੰਦੇ ਬਾਈ ਜੀ ਬਹਿ ਜਾਓ ਯਾਰ, ਆਪਾਂ ਉਹਨਾਂ ਦੀ ਗੱਲ ਠੀਕ ਆ।
ਬਿਠਾਓ ਪਹਿਲਾਂ ਯਾਰ।
ਉਹ ਕਹਿੰਦੇ ਵੀ ਸਾਨੂੰ ਤੁਹਾਡੇ ਮਸਲੇ ਦਾ ਤਾਂ ਪਤਾ ਲੱਗੇ, ਕਿਉਂਕਿ ਪੁਲਿਸ ਦਾ ਇਹਦੇ ਵਿੱਚ ਕੋਈ ਡਾਇਰੈਕਟ ਲਿੰਕ ਨਹੀਂ ਹੈਗਾ। ਆਪਣਾ ਸਿਵਲ ਐਡਮਿਨਿਸਟ੍ਰੇਸ਼ਨ ਵਾਲੀ ਆਲਵੇਜ਼ ਮੈਟਰ ਰਹਿੰਦਾ ਹੈਗਾ, ਤਾਂ ਆਪਾਂ ਇਹਨਾਂ ਨੂੰ ਦੱਸ ਦਿੰਦੇ ਹਾਂ। ਇਹ ਹਰਰਾਏਪੁਰ ਗਊਸ਼ਾਲਾ ਦਾ ਮਸਲਾ ਹੈ ਸਰ, ਇਹ ਸਰਕਾਰੀ ਗਊਸ਼ਾਲਾ ਹੈ। ਪਿਛਲੇ ਕਰੀਬਨ 6 ਮਹੀਨੇ ਪਹਿਲਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਇਹਦਾ ਠੇਕਾ ਜੋ ਹੈ ਇੱਕ ਮੋਗੇ ਦੇ ਪ੍ਰਾਈਵੇਟ ਬੰਦੇ ਨੂੰ ਦੇਤਾ ਜੀ। ਤਾਂ ਪਹਿਲਾਂ ਤਾਂ ਸਮਝਣ ਵਾਲੀ ਗੱਲ ਇਹ ਹੈ ਵੀ ਬਠਿੰਡੇ ਦੀ ਗਊਸ਼ਾਲਾ ਦਾ ਠੇਕਾ ਮੋਗੇ ਦੇ ਬੰਦੇ ਨੂੰ ਦਿੱਤਾ ਜੀ।
ਕਿੰਨੀ ਮੈਲਾਫਾਈਡ ਇਹਦੇ ਚ ਇੰਟੈਂਸ਼ਨ ਝਲਕਦੀ ਹੈ ਜੀ। ਫਿਰ ਬਾਈ ਜੀ ਅਸੀਂ ਸਾਰੇ ਬੰਦੇ ਨਾ ਵਪਾਰੀ ਬੰਦੇ ਆ ਜਾਂ ਆਮ ਬੰਦੇ ਆ, ਤੁਸੀਂ ਯਾਰ ਦੇਖਦੇ ਹੋ ਕਿ ਐਂਬੂਲੈਂਸਾਂ ਚਲਾਉਣ ਵਾਲੇ, ਐਕਸੀਡੈਂਟ ਚੱਕਣ ਵਾਲੇ, ਖੂਨ ਦੇਣ ਵਾਲੇ, ਉਹ ਬੰਦੇ ਆ ਸਾਰੇ, ਠੀਕ ਹੈ। ਅਸੀਂ ਉੱਥੇ ਸਵੇਰੇ ਸਵੇਰੇ ਆਪਦੇ ਜਵਾਕਾਂ ਦੇ ਟਾਈਮ ਤੋਂ ਟਾਈਮ ਕੱਢ ਕੇ ਘਰਦਿਆਂ ਨਾਲ ਲੜ ਕੇ ਬਾਈ ਜੀ ਉੱਥੇ ਸੇਵਾ ਤੇ ਜਾਂਦੇ ਆ ਵੀ ਉਹਨਾਂ ਗਊਆਂ ਜਿਹੜੀਆਂ ਉੱਥੇ ਬਾਈ ਜੀ ਭੁੱਖੀਆਂ, ਤਕਰੀਬਨ 1000 ਦੇ ਕਰੀਬਨ ਗਊ ਹੈ ਜੀ ਉੱਥੇ, 1000 ਦੇ ਕਰੀਬਨ ਉੱਥੇ ਗਊ ਹੈ। ਉਹਨਾਂ ਵਾਸਤੇ ਅਸੀਂ ਰੋਜ਼ਾਨਾ 20 ਤੋਂ 30 ਕੁਇੰਟਲ ਹਰਾ ਚਾਰਾ ਅਸੀਂ ਆਪਦੇ ਕੋਲੋਂ ਰੁਪਈਏ ਇਕੱਠੇ ਕਰਕੇ ਜਾਂ ਕਿਸੇ ਨੂੰ ਤੁਹਾਡੇ ਵਰਗੇ ਸੱਜਣਾਂ ਨੂੰ ਬੇਨਤੀ ਕਰਕੇ ਅਸੀਂ ਰੁਪਈਏ ਇਕੱਠੇ ਕਰਕੇ ਹਰਾ ਚਾਰਾ 10 ਤੋਂ 12,000 ਦਾ ਡੇਲੀ ਲੈ ਕੇ ਜਾਂਦੇ ਹਾਂ ਜੀ। ਉਹ ਉੱਥੇ ਕਰੀਬਨ 8-9 ਸ਼ੈੱਡ ਹੈ ਜੀ, ਜਿਹ 'ਚੋਂ 5-6 ਸ਼ੈੱਡਾਂ 'ਚ ਅਸੀਂ ਘੰਟਾ ਕੁ ਲਾ ਕੇ ਜਿੰਨਿਆਂ 'ਚ ਵੀ ਪੈਂਦਾ ਉਹ ਤੂੜੀ 'ਚ ਰਲਾ ਰਲੂ ਕੇ ਪਾ ਦਿੰਦੇ ਹਾਂ। ਆਹ ਸਾਡੇ ਪ੍ਰਧਾਨ ਜੀ ਬੈਠੇ ਵਿਪਨ ਜੀ, ਇਹਨਾਂ ਨੇ ਗੁਨਿਆਣੇ ਤੋਂ ਕਰੀਬਨ ਕਰੀਬਨ 50-60 ਟਰਾਲੀਆਂ ਤੇ ਤੂੜੀ ਦੀਆਂ ਵੀ ਲਹਾਈਆਂ ਜੀ। ਉਹ ਨਹੀਂ ਸਰ, ਪੂਰੀ ਗੱਲ ਸੁਣ ਲਓ ਸਰ, ਹੁਣ ਆਏ ਤਾਂ ਹੈਗੇ ਹੋ ਤੁਸੀਂ ਜਨਾਬ, ਫਿਰ ਉਹ ਪਤਾ ਕੀ ਹੈ, ਗੱਲ ਵਿੱਚ ਵਿਚਾਲੇ ਰਹਿ ਜਾਊਗੀ, ਗੱਲ ਕਲੀਅਰ ਡਿਲੀਵਰ ਨਹੀਂ ਹੁੰਦੀ, ਕਿਉਂਕਿ ਤੁਹਾਨੂੰ ਤਾਂ ਕੀ ਹੁੰਦਾ ਵੀ ਐਡਮਿਨਿਸਟ੍ਰੇਸ਼ਨ ਵੱਲੋਂ ਉੱਪਰੋਂ ਹੀ ਆਉਂਦਾ ਵੀ ਯਾਰ ਦੇਖੋ ਯਾਰ ਸੜਕ ਰੋਕਤੀ ਯਾਰ, ਉਹਨਾਂ ਨੂੰ ਕਰੋ। ਸਾਡੇ ਤੋਂ ਕੋਈ ਬੰਦਾ ਇਹੋ ਜਿਹਾ ਕੰਮ ਕਰਨ ਵਾਲਾ ਨਹੀਂ ਹੈਗਾ। ਅਸੀਂ ਡੀਸੀ ਸਾਹਿਬ ਨੂੰ ਕਈ ਮਰਤਬਾ ਮਿਲੇ ਜੀ, ਡੀਸੀ ਜਸਪ੍ਰੀਤ ਸਿੰਘ ਜੀ ਨੂੰ ਕਈ ਮਰਤਬਾ ਮਿਲੇ। ਇਹ ਤੋਂ ਪਹਿਲਾਂ ਸ਼ੌਕਤ ਅਹਿਮਦ ਸਰ ਨੂੰ ਵੀ ਅਸੀਂ ਬਹੁਤ ਵਾਰ ਇਸ ਚੀਜ਼ ਦਾ ਨਿਗਾਹ ਕਰਾਇਆ, ਰੋਜ਼ਾਨਾ ਜਾਂਦੇ ਹਾਂ ਅਸੀਂ ਉਹਦੇ ਡੇਲੀ। ਇਹ ਮਸਲਾ ਚੱਲਦੇ ਚੱਲਦੇ ਪਰਸੋਂ ਕੇ ਚੌਥੇ ਵੀ ਏਡੀਸੀ ਡੀ ਮੈਡਮ ਨਾਲ ਮੀਟਿੰਗ ਹੋਈ, ਉਹਨਾਂ ਨੇ ਵੱਖ-ਵੱਖ ਮਹਿਕਮੇ ਬੁਲਾਏ ਹੋਏ ਸੀ। ਉਹ ਆਪ ਮੰਨਦੇ ਆ ਕਿ ਜਿਹੜੇ ਬੰਦੇ ਨੂੰ ਠੇਕਾ ਦਿੱਤਾ ਯਾਰ ਅਸੀਂ ਉਹਨੂੰ ਕੈਂਸਲ ਕਰਨਾ ਹੈ ਠੇਕੇ ਨੂੰ, ਕਿਉਂਕਿ ਉਹ ਬੰਦਾ 1 ਰੁਪਿਆ ਵੀ ਉੱਥੇ ਗਊਸ਼ਾਲਾ 'ਚ ਖਰਚ ਨਹੀਂ ਰਿਹਾ ਬਾਈ ਜੀ। ਹੁਣ ਉਸ ਦੇ ਕਾਰਨ ਅੱਜ ਜਦੋਂ ਅਸੀਂ ਗਏ, ਉਹ ਡਾਂਗਾਂ ਕੱਢੀ ਖੜੇ ਸੀ ਜੀ, ਗੇਟ ਬੰਦ ਕਰੀ ਖੜੇ ਸੀ ਕਿ ਜੀ ਤੁਹਾਨੂੰ ਗਊਸ਼ਾਲਾ 'ਚ ਨਹੀਂ ਵੜਨ ਦੇਣਾ। ਸਾਨੂੰ ਪਤਾ ਲੱਗਿਆ ਉਹਨਾਂ ਨੇ ਸਾਡੇ ਖਿਲਾਫ ਅੱਜ ਉਹ ਤੋਂ ਬਾਅਦ ਪਤਾ ਲੱਗਿਆ ਜਦੋਂ ਅਸੀਂ ਦੇਖਿਆ ਵੀ ਯਾਰ ਇਹ ਜੁਰਿਸਡਿਕਸ਼ਨ ਕਿਹਦੀ ਆਉਂਦੀ ਹੈ, ਇਹ ਥਾਣਾ ਨਹੀਂ ਵਾਲੇ ਦੀ ਆਉਂਦੀ ਹੈ। ਜਦੋਂ ਅਸੀਂ ਐਸਐਚਓ ਸਾਹਿਬ ਨੂੰ ਥਾਣਾ ਨਹੀਂ ਵਾਲਿਆਂ ਨੂੰ ਫੋਨ ਕੀਤਾ, ਉੱਥੇ ਪਤਾ ਲੱਗਿਆ ਵੀ ਉਹਨਾਂ ਨੇ ਆਲਰੇਡੀ ਕੱਲ ਸਾਰਾ ਕੁਝ ਉਹਨਾਂ ਦਾ ਪ੍ਰੀ ਪਲਾਨ ਸੀਗਾ, ਉਹਨਾਂ ਨੇ ਸਾਡੇ ਖਿਲਾਫ ਉੱਤੇ ਦਰਖਾਸਤ ਵੀ ਦਿੱਤੀ ਹੋਈ ਹੈ ਕਿ ਸਾਡੇ ਨਾਲ ਆ ਕੇ ਬਦਮਾਸ਼ੀ ਕਰਦੇ ਹੈ। ਹੁਣ ਇਹ ਅੱਜ ਇਨਸੀਡੈਂਟ ਹੋਇਆ ਕਿਉਂ ਜੀ, ਉਹ ਸਮਝੋ। ਪਰਸੋਂ ਜੀ ਫਾਇਰ ਬ੍ਰਿਗੇਡ ਚੌਂਕ ਤੇ ਧਰਨਾ ਲਾਉਣਾ ਪਿਆ ਸਾਨੂੰ, ਬਹੁਤ ਮਜਬੂਰੀ। ਔਰ ਉਦਣ ਪ੍ਰਸ਼ਾਸਨ ਨੂੰ ਇਹ ਸੀ ਵੀ ਕਿਸੇ ਤਰੀਕੇ ਨਾਲ ਇਹ ਧਰਨਾ ਰੁਕ ਜਾਵੇ ਜੀ। ਵੱਖ-ਵੱਖ ਅਫਸਰਾਂ ਦੀਆਂ WhatsApp ਤੇ ਕਾਲਾਂ ਆਈਆਂ ਜੀ, ਕਿਉਂ ਵੀ ਦੂਜੀ ਕਾਲ ਯਾਰ ਸ਼ਾਇਦ ਇਹ ਰਿਕਾਰਡ ਨਾ ਹੋ ਜਾਣ। ਸਾਡਾ ਮਕਸਦ ਹੀ ਨਹੀਂ ਹੈ ਬਾਈ ਜੀ, ਅਸੀਂ ਪੋਲੀਟੀਕਲ ਨਹੀਂ ਹੈਗੇ। ਸਾਡੇ ਕੋਲ ਉੱਥੇ ਬੀਬਾ ਹਰਸਿਮਰਤ ਜੀ ਵੀ ਆ ਕੇ ਗਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕੀਤਾ। ਸਾਡੇ ਕੋਲ ਉੱਥੇ ਬੀਬਾ ਪਰਮਪਾਲ ਜੀ ਵੀ ਆ ਕੇ ਗਏ। ਸਾਡੇ ਮੈਂਬਰਾਂ 'ਚ ਕਈ ਮੈਂਬਰ ਕਾਂਗਰਸੀ ਵੀ ਹੈ ਜੀ, ਆਮ ਆਦਮੀ ਪਾਰਟੀ ਦੇ ਵੀ ਹੈ, ਅਸੀਂ ਸਾਰੇ ਸਤਿਕਾਰ ਕਰਦੇ ਹਾਂ ਜੀ। ਸਾਡਾ ਇੱਕ ਬੜਾ ਜੈਨੂਅਨ ਮੁੱਦਾ ਹੈ ਜੀ, ਔਰ ਪ੍ਰਸ਼ਾਸਨ ਆ ਬਾਈ ਜੀ ਕੁਝ ਵੀ ਨਹੀਂ ਕਰ ਰਿਹਾ। ਹੁਣ ਐਵੇਂ ਉਹ ਕੀ ਹੈਗਾ ਵੀ ਇਸ ਮਸਲੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਲਾ ਕੇ, ਕਿਉਂਕਿ ਉਹ ਆਪ ਉਹਨਾਂ ਦੀ ਹਿੰਮਤ ਨਹੀਂ ਜੀ ਵੀ ਸਾਡੇ ਨਾਲ ਆ ਕੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ ਲੈਣ, ਕਿਉਂਕਿ ਕੱਲੀ ਕੱਲੀ ਚੀਜ਼ ਬੜੀ ਡਿਟੇਲ ਦੇ ਵਿੱਚ ਅਸੀਂ ਉਹਨਾਂ ਨੂੰ ਦੱਸਿਆ ਹੋਇਆ ਜੀ। ਇਹ ਬਾਈ ਜੀ ਮਸਲਾ ਹੈਗਾ, ਹੋਰ ਕੋਈ ਨਹੀਂ। ਸਾਡਾ ਕਿਸੇ ਨੂੰ ਤੰਗ ਪਰੇਸ਼ਾਨ ਕਰਨ ਦਾ ਕੋਈ ਮਕਸਦ ਨਹੀਂ। ਅਸੀਂ ਅੱਕੇ ਹੋਏ ਹਾਂ, ਥੱਕੇ ਹੋਏ ਹਾਂ, ਅਸੀਂ ਹਾਰੇ ਹੋਏ ਹਾਂ। ਆਹ ਸਾਡੇ ਲਈ ਸਭ ਤੋਂ ਲਾਸਟ ਸਟੈਪ ਸੀ ਬਾਈ ਜੀ ਆਹ ਜਿਹੜਾ ਅਸੀਂ ਅੱਜ ਕੀਤਾ। ਸਵੇਰੇ ਅਸੀਂ ਟਾਈਮ ਕੱਢ ਕੇ ਗਏ ਉੱਥੇ ਗਊਸ਼ਾਲਾ ਤੇ ਲੜਾ ਲੜਾ ਕਰਕੇ ਉੱਥੋਂ ਅਸੀਂ ਵਾਪਸ ਆਏ ਹਾਂ ਜੀ, ਗੇਟ ਬੰਦ ਕੀਤਾ ਹੋਇਆ ਜੀ।
ਜਿਹੜਾ ਤਾਂ ਤੁਹਾਡਾ ਹੈਗਾ ਨਾ ਉਹ ਵੀ ਸਾਨੂੰ ਵੜਨ ਨਹੀਂ ਦਿੰਦੇ ਜਾਂ ਗੇਟ ਆ, ਉਹ ਜੋ ਵੀ ਤੁਹਾਡਾ ਹੈਗਾ ਤੁਸੀਂ ਸਾਨੂੰ ਕੰਪਲੇਂਟ ਦੇ ਦਿਓ, ਅਸੀਂ ਇਨਕੁਆਇਰੀ ਕਰ ਲੈਂਦੇ ਹਾਂ, ਉਹਨਾਂ ਨੂੰ ਬੁਲਾ ਲੈਂਦੇ ਹਾਂ,
ਆਪਣਾ ਪਹਿਲਾਂ ਹਜ਼ਾਰਾਂ ਦੇ ਚੁੱਕੇ ਜੀ, ਸਾਰਾ ਹੀ ਨੰਬਰ ਲੱਗੇ ਹੋਏ ਨੇ, ਹਜ਼ਾਰਾਂ ਦੇ ਚੁੱਕੇ ਜੀ।
ਸਾਡੇ ਕੋਲੇ ਵੀਡੀਓ ਹੈ ਜੀ, ਸਾਡੇ ਕੋਲੇ ਵੀਡੀਓ ਹੈ ਜੀ ਸਵੇਰ ਦੀ।
ਬਸ ਜੀ, ਤੁਹਾਡੀ ਮੀਟਿੰਗ ਉਧਰ ਰਖਵਾ ਦਿੰਦੇ ਹਾਂ ਅਸੀਂ।
ਇਹਦੇ ਚ ਸਰ ਇਸ ਤਰ੍ਹਾਂ ਹੈ, ਇਹ ਨਹੀਂ, ਇੱਕ ਮਿੰਟ ਸਰ, ਮੈਂ ਬੇਨਤੀ, ਸੌਰੀ, ਇਹਦੇ 'ਚ ਹੁਣ ਮੇਨ ਮੁੱਦਾ ਇਹ ਹੈ ਬਾਈ ਜੀ, ਅਸੀਂ ਉਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਜਿਹੜੀਆਂ ਗਊਆਂ ਮਰ ਗਈਆਂ ਜੀ ਉੱਥੇ 500 ਤੋਂ ਵੱਧ ਗਊਆਂ 2 ਮਹੀਨਿਆਂ 'ਚ ਮਰ ਗਈਆਂ ਬਾਈ ਜੀ। ਅਸੀਂ ਰੋਜ਼ਾਨਾ ਤੜਫਦੇ ਹੋਏ ਦੇਖਦੇ ਹਾਂ ਉੱਥੇ ਗਊਆਂ ਨੂੰ, ਉੱਥੇ ਕੋਈ ਡਾਕਟਰ ਨਹੀਂ ਜਾਂਦਾ, ਕੋਈ ਉਹਨਾਂ ਨੂੰ। ਜਿਹੜੀ ਡਿੱਗੀ ਗਊ ਹੈ, ਅਸੀਂ ਹਰਾ ਚਾਰਾ ਤਾਂ ਪਾਏ ਨੇ ਬਾਈ ਜੀ, ਸਾਰਾ ਦਿਨ ਉਹਨੂੰ ਇੰਨੀ ਗਰਮੀ 'ਚ ਇੱਕ ਗਊ ਨੂੰ ਤਕਰੀਬਨ 10-12 ਲੀਟਰ ਪਾਣੀ ਦਾ ਚਾਹੀਦਾ ਹੈ ਜੀ, ਉਹਨੂੰ ਕੋਈ ਪਾਣੀ ਵੀ ਨਹੀਂ ਪੈਂਦਾ ਜੀ, ਉੱਥੇ ਡਿੱਗੀਆਂ ਪਈਆਂ। ਅਸੀਂ ਕਿਹਾ ਵੀ ਹੁਣ ਉਹਨਾਂ ਤੇ ਯਾਰ ਹੋਰ ਕੋਈ ਹੱਲ ਨਹੀਂ ਵੀ ਸੰਘਰਸ਼ ਨੂੰ ਤਿੱਖਾ ਕਰਨਾ ਪਊਗਾ ਕਿ ਜਿਹੜੇ ਬੰਦੇ ਉਹਨਾਂ ਕਤਲਾਂ ਦੇ ਦੋਸ਼ੀ ਹੈ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਾਓ ਜੀ।
ਇਹ ਸਰਕਾਰੀ ਰਿਪੋਰਟ ਹੈ ਜੀ।
10 ਲੱਖ ਰੁਪਇਆ ਬਾਈ ਜੀ ਕਾਊ ਸੈਸ ਦਾ ਉਹਨਾਂ ਨੂੰ ਦਿੰਦੇ ਆ ਜੀ ਪ੍ਰਸ਼ਾਸਨ, ਡੀਡੀਪੀਓ, ਆਪਣਾ ਡੀਡੀਪੀਓ ਆਫਿਸ ਦੇ ਥਰੂ 10 ਲੱਖ ਰੁਪਏ ਇੱਕ ਮਹੀਨੇ ਦਾ ਦਿੰਦੇ ਆ ਜੀ। ਉਹ ਬੰਦਾ ਉੱਥੇ 50,000 ਰੁਪਏ ਮਹੀਨੇ ਦਾ ਵੀ ਹਰਾ ਚਾਰਾ ਨਹੀਂ ਪਾਉਂਦਾ ਜੀ। 50,000 ਰੁਪਏ ਦਾ ਵੀ ਤਿੰਨ ਬੰਦੇ ਰੱਖੇ ਹੋਏ ਜੀ ਉਹਨੇ 1000 ਗਊਆਂ ਦੇ ਮਗਰ ਤਿੰਨ।
ਬਠਿੰਡਾ ਤੋਂ ਧੀਰਜ ਗਰਗ ਦੀ ਰਿਪੋਰਟ, on air.